ਮੈਂ ਸਰਜੀਤ ਸਿੰਘ ਮੌਖਾ ਅਫਸਰ थाना सदर ਜਗਰੋਂ ਜਿਹੜੀ ਕੱਲ ਵਾਰਦਾਤ ਹੋਈ ਆ ਪਿੰਡ ਮਾਲਕ ਪਰਮਿੰਦਰ ਸਿੰਘ ਔਰ ਫਲਵਲੀ ਜਿਹੜਾ ਜੁਵਲਰ ਦੀ ਦੁਕਾਨ ਕਰਦੇ ਆ ਜਿਨ੍ਹਾਂ ਦੇ ਦੋਸਤ ਜਰਨੈਲ ਸਿੰਘ ਵਾਸੀ ਹਿਸੇਵਾਲ ਦੇ ਸਾਲੇ ਸੰਦੀਪ ਸਿੰਘ ਦੀ ਜਾਗੋ ਦਾ ਫੰਕਸ਼ਨ ਸੀਗਾ ਉਹ ਤੇ ਇਹਨਾਂ ਨੂੰ ਸੱਦਾ ਪੱਤਰ ਦੇ ਕੇ ਇਹਨਾਂ ਨੂੰ ਬੁਲਾਇਆ ਗਿਆ ਸੀਗਾ ਜਿੱਥੇ ਆਪਦੇ ਦੋਸਤਾਂ ਦੇ ਨਾਲ ਆਏ ਸੀਗੇ ਕਰੀਬ 9 ਵਜੇ ਜਿਹੜਾ ਜਰਨੈਲ ਸਿੰਘ ਆ ਇਹਦੇ ਕੋਲੇ ਲਾਇਸੈਂਸੀ ਰਵਲਵਰ ਸੀਗਾ ਪਿਸਤੌਲ ਸੀਗਾ ਜਿਹੜਾ 7.65 ਸੀਗਾ ਇਹਦੇ ਨਾਲ ਅ ਪਰਮਿੰਦਰ ਸਿੰਘ लवली ਦੇ ਸੱਜੇ ਪਾਸੇ ਗੋਲੀ ਮਾਰ ਕੇ ਉਸ ਦਾ ਜਿਹੜਾ ਵਾ ਮਰਡਰ ਕੀਤਾ ਗਿਆ ਵਾ ਇਸ ਦੀ ਜਿਹੜੀ ਆ ਤਫਤੀਸ਼ ਜਿਹੜੀ ਚੱਲ ਰਹੀ ਆ ਇਸ ਵਾਰਦਾਤ ਨਾਲ ਜਿਹੜਾ ਅ लवली ਦਾ ਮਰਡਰ ਹੋਇਆ ਵਾ ਇਹਦੇ ਵਿੱਚ ਐਕਸਟੈਂਸਿਵ ਕਾਲ ਜਾਂ ਥ੍ਰੈਟ ਕਾਲ ਦਾ ਕੋਈ ਲੈਣ ਦੇ ਨਹੀਂ ਹੈ ਇਹ ਜੋ ਵੀ ਸੋਸ਼ਲ ਮੀਡੀਆ ਤੇ ਚੱਲ ਰਹੀ ਆ ਇਹਨੂੰ ਥ੍ਰੈਟ ਕਾਲ ਵਗੈਰਾ ਜਿਹੜੀ ਜਾਂ ਕੋਈ ਐਕਸਟਰੈਕਸ਼ਨ ਦਾ ਹੈਗਾ ਵਾ ਇਹ ਬਿਲਕੁਲ ਇਹਦੇ ਨਾਲ ਕੋਈ ਸਬੰਧ ਨਹੀਂ ਹੈ ਇਹ ਤਾਂ ਜਿਹੜਾ ਜਰਨੈਲ ਸਿੰਘ ਜੈਲੀ ਇਹਨਾਂ ਦਾ ਦੋਸਤ ਆ ਉਹਦੇ ਵੱਲੋਂ ਮਰਡਰ ਕੀਤਾ ਗਿਆ ਵਾ ਇਸ ਦੀ ਜਿਹੜੀ ਆ ਇਨਵੈਸਟੀਗੇਸ਼ਨ ਚੱਲਦੀ ਆ ਜੇ ਜਲਦੀ ਹੀ ਜਰਨੈਲ ਸਿੰਘ ਜੈਲੀ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਲਾਇਸੈਂਸੀ ਰਵਲਵਰ ਜਿਹੜਾ ਵਾ ਵਰਾੰਦ ਕੀਤਾ ਜਾਵੇਗਾ ਤੇ ਇਹਦੇ ਵਿੱਚ ਮੈਂ ਸਰਜੀਤ ਸਿੰਘ ਮੌਖਾ ਉਸਰ ਤਾਣਾ ਸਦਰ ਜਗਰੋਂ। ਜਿਹੜੀ ਕੱਲ ਵਾਰਦਾਤ ਹੋਈ ਆ ਪਿੰਡ ਮਾਲਕ ਅ ਪਰਮਿੰਦਰ ਸਿੰਘ ਔਰ ਫਲਵਲੀ ਜਿਹੜਾ ਜੁਵਲਰ ਦੀ ਦੁਕਾਨ ਕਰਦੇ ਆ ਜਿਨ੍ਹਾਂ ਦੇ ਦੋਸਤ ਜਰਨੈਲ ਸਿੰਘ ਵਾਸੀ ਹਿਸੇਵਾਲ ਦੇ ਸਾਲੇ ਸੰਦੀਪ ਸਿੰਘ ਦੀ ਜਾਗੋ ਦਾ ਫੰਕਸ਼ਨ ਸੀਗਾ ਉਹ ਤੇ ਇਹਨਾਂ ਨੂੰ ਸੱਦਾ ਪੱਤਰ ਦੇ ਕੇ ਇਹਨਾਂ ਨੂੰ ਬੁਲਾਇਆ ਗਿਆ ਸੀਗਾ ਜਿੱਥੇ ਆਪਦੇ ਦੋਸਤਾਂ ਦੇ ਨਾਲ ਆਏ ਸੀਗੇ ਕਰੀਬ 9 ਵਜੇ ਜਿਹੜਾ ਜਰਨੈਲ ਸਿੰਘ ਆ ਇਹਦੇ ਕੋਲੇ ਲਾਇਸੈਂਸੀ ਰਵਲਵਰ ਸੀਗਾ ਪਿਸਤੌਲ ਸੀਗਾ ਜਿਹੜਾ 7.65 ਸੀਗਾ ਇਹਦੇ ਨਾਲ ਅ ਪਰਮਿੰਦਰ ਸਿੰਘ लवली ਦੇ ਸੱਜੇ ਪਾਸੇ ਗੋਲੀ ਮਾਰ ਕੇ ਉਸ ਦਾ ਜਿਹੜਾ ਵਾ ਮਰਡਰ ਕੀਤਾ ਗਿਆ ਵਾ ਇਸ ਦੀ ਜਿਹੜੀ ਆ ਤਫਤੀਸ਼ ਜਿਹੜੀ ਚੱਲ ਰਹੀ ਆ ਇਸ ਵਾਰਦਾਤ ਨਾਲ ਜਿਹੜਾ ਅ लवली ਦਾ ਮਰਡਰ ਹੋਇਆ ਵਾ ਇਹਦੇ ਵਿੱਚ ਐਕਸਟੈਂਸਿਵ ਕਾਲ ਜਾਂ ਥ੍ਰੈਟ ਕਾਲ ਦਾ ਕੋਈ ਲੈਣ ਦੇ ਨਹੀਂ ਹੈ ਇਹ ਜੋ ਵੀ ਸੋਸ਼ਲ ਮੀਡੀਆ ਤੇ ਚੱਲ ਰਹੀ ਆ ਇਹਨੂੰ ਥ੍ਰੈਟ ਕਾਲ ਵਗੈਰਾ ਜਿਹੜੀ ਜਾਂ ਕੋਈ ਐਕਸਟਰੈਕਸ਼ਨ ਦਾ ਹੈਗਾ ਵਾ ਇਹ ਬਿਲਕੁਲ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ ਇਹ ਤਾਂ ਜਿਹੜਾ ਜਰਨੈਲ ਸਿੰਘ ਜੈਲੀ ਇਹਨਾਂ ਦਾ ਦੋਸਤ ਆ ਉਹਦੇ ਵੱਲੋਂ ਮਰਡਰ ਕੀਤਾ ਗਿਆ ਵਾ ਇਸ ਦੀ ਜਿਹੜੀ ਆ ਇਨਵੈਸਟੀਗੇਸ਼ਨ ਚੱਲਦੀ ਆ ਜੇ ਜਲਦੀ ਹੀ ਜਰਨੈਲ ਸਿੰਘ ਜੈਲੀ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਲਾਇਸੈਂਸੀਡ ਵਾਲਵਰ ਜਿਹੜਾ ਵਾ ਵਰਾੰਦ ਕੀਤਾ ਜਾਵੇਗਾ ਤੇ ਇਹਦੇ ਵਿੱਚ ਮੈਂ ਸਰਜੀਤ ਸਿੰਘ ਮੌਖਾ ਉਸਰ ਤਾਣਾ ਸਰਜਗਰ ਹਾਂ। ਜਿਹੜੀ ਕੱਲ ਵਾਰਦਾਤ ਹੋਈ ਆ ਪਿੰਡ ਮਾਲਕ ਪਰਮਿੰਦਰ ਸਿੰਘ ਔਰ ਫਲਵਲੀ ਜਿਹੜਾ ਜੁਵਲਰ ਦੀ ਦੁਕਾਨ ਕਰਦੇ ਆ ਜਿਨ੍ਹਾਂ ਦੇ ਦੋਸਤ ਜਰਨੈਲ ਸਿੰਘ ਵਾਸੀ ਹਿਸੇਵਾਲ ਦੇ ਸਾਲੇ ਸੰਦੀਪ ਸਿੰਘ ਦੀ ਜਾਗੋ ਦਾ ਫੰਕਸ਼ਨ ਸੀਗਾ ਉਹ ਤੇ ਇਹਨਾਂ ਨੂੰ ਸੱਦਾ ਪੱਤਰ ਦੇ ਕੇ ਇਹਨਾਂ ਨੂੰ ਬੁਲਾਇਆ ਗਿਆ ਸੀਗਾ ਜਿੱਥੇ ਆਪਦੇ ਦੋਸਤਾਂ ਦੇ ਨਾਲ ਆਏ ਸੀਗੇ ਕਰੀਬ 9 ਵਜੇ ਜਿਹੜਾ ਜਰਨੈਲ ਸਿੰਘ ਆ ਇਹਦੇ ਕੋਲੇ ਲਾਇਸੈਂਸੀ ਰਵਲਵਰ ਸੀਗਾ ਪਿਸਟੋਲ ਸੀਗਾ ਜਿਹੜਾ 7.65 ਸੀਗਾ ਇਹਦੇ ਨਾਲ ਅ ਪਰਮਿੰਦਰ ਸਿੰਘ लवली ਦੇ ਸੱਜੇ ਪਾਸੇ ਗੋਲੀ ਮਾਰ ਕੇ ਉਸ ਦਾ ਜਿਹੜਾ ਵਾ ਮਰਡਰ ਕੀਤਾ ਗਿਆ ਵਾ ਜਿਸ ਦੀ ਜਿਹੜੀ ਆ ਤਪਤੀ ਜਿਹੜੀ ਚੱਲ ਰਹੀ ਆ ਇਸ ਵਾਰਦਾਤ ਨਾਲ ਜਿਹੜਾ ਅ लवली ਦਾ ਮਰਡਰ ਹੋਇਆ ਵਾ ਇਹਦੇ ਵਿੱਚ ਐਕਸਟੈਂਸਿਵ ਕਾਲ ਜਾਂ ਥ੍ਰੈਟ ਕਾਲ ਦਾ ਕੋਈ ਲੈਂਦੇ ਨਹੀਂ ਹੈ ਇਹ ਜੋ ਵੀ ਸੋਸ਼ਲ ਮੀਡੀਆ ਤੇ ਚੱਲ ਰਹੀ ਆ ਇਹਦੇ ਨੂੰ ਥ੍ਰੈਟ ਕਾਲ ਵਗੈਰਾ ਜਿਹੜੀ ਜਾਂ ਕੋਈ ਐਕਸਟਰੈਕਸ਼ਨ ਦਾ ਹੈਗਾ ਵਾ ਇਹ ਬਿਲਕੁਲ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ ਇਹ ਤਾਂ ਜਿਹੜਾ ਜਰਨੈਲ ਸਿੰਘ ਜੈਲੀ ਇਹਨਾਂ ਦਾ ਦੋਸਤ ਆ ਉਹਦੇ ਵੱਲੋਂ ਮਰਡਰ ਕੀਤਾ ਗਿਆ ਵਾ ਇਸ ਦੀ ਜਿਹੜੀ ਆ ਇਨਵੈਸਟੀਗੇਸ਼ਨ ਚੱਲਦੀ ਆ ਜੇ ਜਲਦੀ ਹੀ ਜਰਨੈਲ ਸਿੰਘ ਜੈਲੀ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਲਾਇਸੈਂਸੀ ਰਵਲਵਰ ਜਿਹੜਾ ਵਾ ਵਰਾੰਦ ਕੀਤਾ ਜਾਵੇਗਾ ਤੇ ਇਹਦੇ ਵਿੱਚ